ਕਿਰਪਾਲੂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀਨ ਦੁਨੀਆ ਦੇ ਮਾਲਕ, ਜਿਨ੍ਹਾਂ ਨੇ ਬੜੀ ਅੱਜ ਦੇ ਜੋ ਦਿਨ ਹਨ ਆਪਣੀ ਜ਼ਿੰਦਗੀ ਦੇ ਅਣਮੁੱਲੇ ਲਾਲ ਵਾਰੇ ਹਨ। ਥਾਂ ਪਰ ਥਾਂ ਤੇ ਸਤਿਗੁਰਾਂ ਦੇ ਧੰਨ ਗੁਰੂ ਬਾਜਾਂ ਵਾਲੇ ਦੇ ਜਿਹੜੇ ਸਾਡੇ ਉੱਪਰ ਬਹੁਤ ਵੱਡੇ ਅਹਿਸਾਨ ਨੇ ਸਾਧ ਸੰਗਤ, ਸਤਿਗੁਰਾਂ ਨੇ ਇੰਨੀ ਰਹਿਮਤ ਕੀਤੀ ਹੈ ਕਿ ਅਸੀਂ ਉਹਨਾਂ ਦਾ ਇੱਕ ਕਿਣਕੇ ਜਿੰਨਾ ਵੀ ਕਰਜ਼ ਨਹੀਂ ਚੁਕਾ ਸਕਦੇ। ਪਿਛਲੇ ਪੰਚਮੀ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਮਨਾਉਣ ਦੇ ਲਈ ਸਾਨੂੰ ਸਮਾਂ ਪ੍ਰਾਪਤ ਹੋਇਆ। ਅੱਜ ਪੰਚਮੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਜੋ ਅੱਜ ਪਹਿਲੇ ਦਿਨ ਦੀ ਕਚਹਿਰੀ ਲੱਗਣੀ ਹੈ, ਗ੍ਰਿਫਤਾਰੀ ਹੈ, ਜਿਹਦੇ ਵਿੱਚ ਅਸੀਂ ਰੋਜ਼ ਅਰਦਾਸਾਂ ਵਿੱਚ ਪੜ੍ਹਦੇ ਹਾਂ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਕਿਉਂਕਿ ਛੋਟੀ ਉਮਰ ਸੀ ਉਹਨਾਂ ਦੀ, ਪਰ ਜੋ ਉਹਨਾਂ ਨੇ ਦੁਨੀਆ ਤੇ ਮਿਸਾਲ ਕਾਇਮ ਕੀਤੀ ਹੈ, ਇਸ ਤੋਂ ਵੱਡੀ ਕੋਈ ਮਿਸਾਲ ਵੀ ਹੈ ਨਹੀਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿੰਨੇ ਨਿੱਕੇ ਸੀ, ਜਿੰਨੀ ਉਮਰ ਛੋਟੀ ਸੀ, ਓਨਾ ਹੀ ਉਹ ਬਹੁਤ ਵੱਡਾ ਸੰਸਾਰ ਤੇ ਜ਼ੁਲਮ ਨੂੰ ਠੱਲ ਪਾਉਣ ਵਾਸਤੇ ਆਪਣਾ ਆਪ ਵਾਰ ਗਏ। ਅੱਜ ਜਿੱਥੇ ਵੀ ਉਹਨਾਂ ਦੇ ਪਿਆਰੇ ਬੈਠੇ ਨੇ, ਜਿੱਥੇ ਵੀ ਕੋਈ ਯਾਦ ਕਰ ਰਿਹਾ ਹੈ, ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਆਪਣੀ ਕੁਰਬਾਨੀ ਤਾਂ ਦੇਣੀ ਦੇਣੀ ਸੀ ਉਹਨਾਂ ਨੇ, ਪਰ ਨਾਲ ਨਾਲ ਸਤਿਗੁਰਾਂ ਨੇ ਇੱਕ ਬੜਾ ਆਪਣੇ ਬੱਚਿਆਂ ਦੀ ਕੁਰਬਾਨੀ ਦੇ ਕੇ ਆਪਣਾ ਆਪ ਸਾਰਾ ਕੁਝ ਵਾਰ ਦਿੱਤਾ ਉਹਨਾਂ ਨੇ। ਅਸੀਂ ਹਰ ਸਾਲ ਉਹਨਾਂ ਦੀ ਯਾਦ ਮਨਾਉਂਦੇ ਹਾਂ, ਉਹਨਾਂ ਦੇ ਦਿਨ ਮਨਾਉਂਦੇ ਹਾਂ, ਪਰ ਅਸੀਂ ਗੁਰੂ ਲਈ ਕੀ ਵਾਰਦੇ ਹਾਂ? ਕਦੇ ਖਿਆਲ ਕਰਿਓ। ਸਾਨੂੰ ਤਾਂ ਸੰਗਤ ਵਿੱਚ ਬਹਿਣਾ ਔਖਾ ਹੋ ਜਾਂਦਾ ਹੈ, ਸਾਨੂੰ ਤਾਂ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਔਖਾ ਹੋ ਜਾਂਦਾ ਹੈ। ਹਰੇਕ ਨੇ ਆਪਣੇ ਨਾਮ ਦੇ ਮਗਰ ਲਿਖਵਾ ਲਿਆ, ਸਰਦਾਰ ਫਲਾਣਾ ਸਿੱਧੂ, ਫਲਾਣਾ ਸੰਧੂ, ਫਲਾਣਾ ਗਿੱਲ। ਐਵੇਂ ਨਹੀਂ ਸਰਦਾਰੀਆਂ ਸਤਿਗੁਰਾਂ ਨੇ ਸਾਨੂੰ ਦਿੱਤੀਆਂ। ਮਹਾਰਾਜ ਨੇ ਤਾਂ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ।
ਜਿੰਨੇ ਸਿੱਖੀ ਧਰਮ ਦੇ ਵਿੱਚ ਆਉਣਾ ਹੈ, ਜਿੰਨੇ ਸਿੱਖਾਂ ਦੇ ਘਰੇ ਜਨਮ ਲੈਣਾ ਹੈ, ਮਰਨਾ ਪਹਿਲੇ ਚੇਤੇ ਰੱਖਣਾ ਪੈਣਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅਸੀਂ ਸੰਗਤ ਵਿੱਚ ਬਹਿਣਾ ਸਾਨੂੰ ਬੜਾ ਔਖਾ ਲੱਗਦਾ ਹੈ, ਸਾਨੂੰ ਆਪਣੇ ਆਪ ਨੂੰ ਟਿਕਾਉਣਾ ਬੜਾ ਔਖਾ ਲੱਗਦਾ ਹੈ। ਉਹ ਆਰੇ ਦੇ ਦੰਦਿਆਂ ਤੇ ਕਿਵੇਂ ਟਿਕੇ ਸਨ ਭਾਈ ਮਤੀ ਦਾਸ, ਕਿਵੇਂ ਟਿਕੇ ਸਨ ਭਾਈ ਤਾਰੂ ਜੀ, ਕਿਵੇਂ ਟਿਕੇ ਸਨ। ਸਾਡੇ ਤਾਂ ਇੱਕ ਬੱਚੇ ਦੇ ਮਾੜਾ ਜਿਹਾ ਕੰਡਾ ਲੜ ਜੇ ਜਾਂ ਕੀੜੀ ਲੜ ਜੇ ਨਾ, ਤੇ ਸਾਰੇ ਪਿੰਡ ਵਿੱਚ ਕੀ ਹਾਲ ਦਵਾਈ ਮਚਾ ਦਿੰਦੇ ਆ ਕਿ ਹਾਂ ਕੀੜੀ ਲੜ ਗਈ, ਕੰਡਾ ਵੱਜ ਗਿਆ। ਪਰ ਇਹ ਕੀਤਾ ਕਿੰਨਾਂ ਲਈ? ਹਿੰਦੂ ਧਰਮ ਲਈ, ਸਾਰੀ ਖਲਕਤ ਲਈ। ਐਵੇਂ ਨਹੀਂ ਕਿਸੇ ਨੇ ਕਿਹਾ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁੰਨਤ ਹੋਤੀ ਸਭ ਕੀ। ਇੱਥੇ ਸਾਰੀਆਂ ਮਸੀਤਾਂ ਹੀ ਹੋਣੀਆਂ ਸੀ, ਕੋਈ ਸਿੱਖ ਨਹੀਂ ਸੀ ਲੱਭਣਾ, ਕੋਈ ਇੱਥੇ ਠਾਕੁਰ ਦੁਆਰਾ ਨਹੀਂ ਸੀ ਲੱਭਣਾ, ਕੋਈ ਹਿੰਦੂ ਦਾ ਟਿਕਾ ਟਿੱਕਾ ਨਹੀਂ ਲੱਭਣਾ ਸੀ, ਕੋਈ ਧੋਤੀ ਨਹੀਂ ਲੱਭਣੀ ਸੀ, ਕੋਈ ਜਨੇਊ ਨਹੀਂ ਲੱਭਣਾ ਸੀ, ਜੇ ਗੁਰੂ ਗੋਬਿੰਦ ਸਿੰਘ ਆਪਣਾ ਪਰਿਵਾਰ ਨਾ ਵਾਰਦੇ। ਇਹ ਗੱਲਾਂ ਸੱਚੀਆਂ ਨੇ, ਸੁਣਨੀਆਂ ਬੜੀਆਂ ਔਖੀਆਂ। ਸਾਨੂੰ ਪੈਸਾ ਚਾਹੀਦਾ, ਸਾਨੂੰ ਕੋਠੀ ਚਾਹੀਦੀ, ਸਾਨੂੰ ਕਾਰ ਚਾਹੀਦੀ, ਪਰ ਜਿਹੜਾ ਤੇਰੇ ਸਿਰ ਤੇ ਕਰਜ਼ਾ ਹੈ ਗੁਰੂ ਨੇ, ਉਹ ਕਰਜ਼ ਕੌਣ ਚੁਕਾਵੇਗਾ? ਅੱਜ ਕਿਸੇ ਨੂੰ ਕਹੀਏ ਨਾ ਸਿੱਖ ਬਣ ਜਾ, ਕਹਿੰਦੇ ਵਾਲ ਰੱਖਿਆਂ ਸਾਡੇ ਖੁਰਕ ਹੋਣ ਲੱਗ ਜਾਂਦੀ ਤੇ ਅੱਜ ਉਂਝ ਹੀ ਪਈ ਪਈ ਆ। ਆ ਡਾਕਟਰਾਂ ਕੋਲ ਜਦੋਂ ਕਿਤੇ ਚਲੇ ਜਾਓ, ਉੱਥੇ ਸਾਰੇ ਹੀ ਕਹਿੰਦੇ ਨੇ ਚਮੜੀ ਦਾ ਬੋਰਡ ਲੱਗਾ ਜੀ, ਇਹ ਚਮੜੀ ਦਾ ਮਾਹਰ ਡਾਕਟਰ, ਖੁਰਕ ਤਾਂ ਸਾਰਿਆਂ ਨੂੰ ਹੀ ਪਈ ਪਈ। ਪਰ ਜੇ ਕੇਸ ਰੱਖੇ ਜਾਣ ਪਿਆਰਿਓ, ਉਹ ਕੇਸ ਗੁਰੂ ਅੱਗੇ ਝੁਕ ਜਾਣ, ਗੁਰੂ ਦੇ ਦਿੱਤੇ ਹੋਏ ਕੇਸ ਹੋਣ। ਫਿਰ ਐਵੇਂ ਨਹੀਂ ਅਸੀਂ ਅਰਦਾਸਾਂ 'ਚ ਪੜ੍ਹਦੇ, ਸਵਾਸਾਂ ਕੇਸਾਂ ਨਾਲ ਨਿਭਾਈ। ਮੈਂ ਅਰਦਾਸ ਦੀ ਗੱਲ ਕਰ ਰਿਹਾ, ਤੁਸੀਂ ਰੋਜ਼ ਅਰਦਾਸਾਂ ਸੁਣਦੇ ਜੇ, ਹੱਥ ਜੋੜ ਲੈਂਦੇ ਜੇ, ਪਰ ਇੱਕ ਇੱਕ ਗੱਲ ਗੁਰੂ ਦੇ ਬਚਨਾਂ ਦੀ ਏ, ਇੱਕ ਇੱਕ ਗੱਲ ਉਹਨਾਂ ਦੇ ਬੋਲਾਂ ਦੀ ਏ, ਜੇ ਕਿਤੇ ਹਿਰਦੇ 'ਚ ਵਸਾ ਲਿਆ ਨਾ। ਆ ਭਾਈ ਕੁਲਵੰਤ ਸਿੰਘ ਬੈਠਾ ਜੈਮਲ ਵਾਲੇ ਤੋਂ, ਇਹਨੇ ਪਤਾ ਹੀ ਨਹੀਂ ਕਿੰਨੇ ਸਾਲ ਰੌਲਾਂ ਲਾਈਆਂ, ਤੇ ਅਸੀਂ ਅਜੇ ਵੀ ਇਹਨੂੰ ਝਿੜਕ ਦਿੰਦੇ। ਮੈਂ ਕਹਿੰਦਾ ਤੂੰ ਕਿਤੇ ਦਾੜ੍ਹੀ ਕਟਾਉਂਦਾ ਸੀ, ਕਿਤੇ ਗੋਲ ਕਰਾਉਂਦਾ ਸੀ, ਕਿਤੇ ਕਾਲੀ ਕਰਦਾ ਸੀ, ਤੇ ਤੈਨੂੰ ਸੁਖਮਨੀ ਪੜ੍ਹਦਿਆਂ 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 ਰੰਗ ਲੱਗ ਗਿਆ, ਅੱਜ ਅੰਮ੍ਰਿਤ ਵੀ ਛਕ ਲਿਆ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਜਦੋਂ ਪੂਰਨਮਾਸ਼ੀ ਆਉਣੀ ਕਹਿਣਾ ਮੈਂ ਅੰਮ੍ਰਿਤ ਛਕਣਾ, ਫੇਰ ਕੋਈ ਨਾ ਕੋਈ ਵਿਘਨ ਪੈ ਜਾਣਾ। ਐਸਾ ਪੱਕਾ ਹੋਇਆ, ਐਸਾ ਪੱਕਾ ਹੋਇਆ, ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ ਲੱਗਦਾ ਮੈਂ ਅੰਮ੍ਰਿਤ ਛਕਿਆ, ਮੈਂ ਕਿਸੇ ਬੰਦ ਬੰਦਸ਼ ਵਿੱਚ ਨਹੀਂ, ਗੁਰੂ ਮੈਨੂੰ ਆਪੇ ਹੀ ਅੰਮ੍ਰਿਤ ਵੇਲੇ ਠਾ ਲੈਂਦਾ, ਪੰਜ ਬਾਣੀਆਂ ਵੀ ਕਰਾ ਲੈਂਦਾ, ਜਿਹੜੀਆਂ ਕਦੇ ਪੰਜ ਬਾਣੀਆਂ ਪੜ੍ਹੀਆਂ ਨਹੀਂ ਸੀ, ਅੱਜ ਪੰਜ ਬਾਣੀਆਂ ਵੀ ਕਰਵਾ ਰਿਹਾ, ਸੁਖਮਨੀ ਸਾਹਿਬ ਦੀਆਂ ਦੋ ਦੋ ਰੌਲਾਂ ਵੀ ਸਿੰਘ ਲਾ ਰਿਹਾ, ਰਹਿਰਾਸ ਵੀ ਸੁਣਦੇ ਆ।
ਇਹ ਗੁਰੂ ਦੀ ਦਾਤ ਹੈ, ਕਿਸੇ ਮਨੁੱਖ ਦਾ ਸੌਦਾ ਨਹੀਂ ਹੈ, ਕੋਈ ਹੱਟੀ ਤੋਂ ਸੌਦਾ ਲਿਆ ਹੋਇਆ ਨਹੀਂ। ਇਹ ਸਿਰ ਦਿੱਤਾ ਹੈ ਤਾਂ ਗੁਰੂ ਨੇ ਆਪਣਾ ਆਪ ਵਾਰ ਕੇ ਸਾਨੂੰ ਉੱਚਿਆ ਕੀਤਾ ਹੈ। ਉਹਨਾਂ ਨੇ ਆਪਣਾ ਆਪ ਕੁਰਬਾਨ ਕਰ ਦਿੱਤਾ। ਕਿਉਂਕਿ ਮੈਂ ਜ਼ਿਆਦਾ ਸਮਾਂ ਨਹੀਂ ਲਾਉਣਾ, ਗੁਰਮੁਖ ਪਿਆਰੇ ਆਏ ਬੈਠੇ ਨੇ, ਵਿਚਾਰ ਨੂੰ ਜੇ ਚਲਾਈਏ, ਅੱਜ ਬਾਬਾ ਮੋਤੀ ਰਾਮ ਮਹਿਰੇ ਦਾ ਵੀ ਵਿਚਾਰ ਹੈ, ਦੁੱਧ ਪਿਆਉਣ ਦੀ ਵਾਰਤਾ ਵੀ ਹੈ, ਅੱਜ ਪਹਿਲੀ ਕਚਹਿਰੀ ਵੀ ਲੱਗਣੀ ਹੈ, ਕੱਲ੍ਹ ਨੂੰ ਸ਼ਹੀਦੀ ਵੀ ਹੈ, ਪਰਸੋਂ ਸੰਸਕਾਰ ਵੀ ਹੋ ਜਾਣਾ, ਗਿਆਰਾਂ, ਬਾਰਾਂ, ਤੇਰਾਂ ਪੋਹ। ਕਿਸੇ ਦਾ ਪੁੱਤ ਮਰ ਜਾਵੇ ਨਾ ਸੱਤ ਸਾਲ ਦਾ, ਇੱਕ ਪਿੰਡ ਕੀ ਸਾਰਾ ਇਲਾਕਾ ਹੀ ਸੁੰਨਸਾਨ ਹੋ ਜਾਂਦਾ। ਉਹ ਮਰੇ ਨਹੀਂ, ਉਹ ਅੱਜ ਵੀ ਜੀਵਤ ਹਨ। ਆਖੋ ਸਤਨਾਮ ਸ੍ਰੀ। ਕਿਤੇ ਉੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾ ਕੇ ਦੋ ਚਾਰ ਪੰਜ ਦਿਨ ਰਹਿ ਕੇ ਦੇਖੋ, ਅੱਜ ਵੀ ਸਾਹਿਬਜ਼ਾਦੇ ਸਾਹਿਬ ਦਰਸ਼ਨ ਦਿੰਦੇ ਹਨ। ਬੱਚਿਆਂ ਨੂੰ ਇਹ ਇਤਿਹਾਸ ਸੁਣਾਓ। ਤੁਹਾਡੇ ਸਾਰਿਆਂ ਦੇ ਕੋਲ ਮੋਬਾਈਲ ਹਨ, ਬੜੀ ਟੈਕਨੀਕ ਵੱਧ ਗਈ ਹੈ ਸਾਧ ਸੰਗਤ। ਜੇ ਅਸੀਂ ਬੱਚਿਆਂ ਨੂੰ ਸ਼ਹੀਦੀ ਇਤਿਹਾਸ ਪੜ੍ਹਾਵਾਂਗੇ, ਦਸ ਪਾਤਸ਼ਾਹੀਆਂ ਦਾ ਜ਼ਿਕਰ ਸੁਣਾਵਾਂਗੇ, ਸੰਤਾਂ ਭਗਤਾਂ ਦੀਆਂ ਵਾਰਤਾਵਾਂ ਸੁਣਾਵਾਂਗੇ, ਸਾਡੇ ਬੱਚੇ ਕਦੇ ਵੀ ਕੇਸ ਕਤਲ ਨਹੀਂ ਕਰਾਉਣਗੇ। ਪਰ ਮੈਂ ਹੁਣ ਇੱਕ ਧਾਰਨਾ ਪੜ੍ਹਾਂਗਾ, ਤੁਸੀਂ ਸਾਰਿਆਂ ਨੇ ਬੋਲਣਾ, ਪਹਿਲੇ ਦਾਸ ਗੁਰਮੁਖ ਪਿਆਰੇ, ਫਿਰ ਬੀਬੀਆਂ ਭੈਣਾਂ ਮਾਤਾਵਾਂ। ਤੁਹਾਨੂੰ ਪਤਾ ਲੱਗੇ ਮੈਂ ਸਰਲ ਜਿਹੀ ਧਾਰਨਾ ਬੋਲਾਂਗਾ, ਤੁਹਾਨੂੰ ਸਭ ਨੂੰ ਸਮਝ ਆਵੇ। ਤੇ ਸਤਿਗੁਰਾਂ ਨੇ ਸਾਡੇ ਤੋਂ ਕੁਛ ਲੁਕੋਇਆ ਵੀ ਨਹੀਂ, ਬੜਾ ਸਮਰੱਥ ਹੈ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਲਿਓ। ਅਸੀਂ ਇਹ ਅਰਦਾਸ ਕਰਨੀ, ਜਿੱਥੇ ਤੁਸੀਂ ਦੁਨਿਆਵੀ ਪਦਾਰਥ ਮੰਗਦੇ ਜੇ ਨਾ, ਅੰਮ੍ਰਿਤ ਵੇਲਾ ਮੰਗਿਆ ਕਰੋ। ਜਦੋਂ ਤੁਸੀਂ ਅੰਮ੍ਰਿਤ ਵੇਲਾ ਮੰਗੋਗੇ, ਤੁਹਾਨੂੰ ਸਿੱਖੀ ਵੀ ਮਿਲੇਗੀ, ਤੁਹਾਨੂੰ ਸਾਰੀਆਂ ਦਾਤਾਂ ਵੀ ਮਿਲਣਗੀਆਂ, ਤੁਹਾਨੂੰ ਨਿਭਾਉਣ ਵਾਲਾ ਆਪ ਸਾਹਮਣੇ ਖਲੋ ਜਾਵੇਗਾ। ਆ ਤੁਹਾਡੇ ਸਾਹਮਣੇ ਮਿਸਾਲ ਹੈ, ਭਾਈ ਕੁਲਵੰਤ ਸਿੰਘ ਬੈਠਾ। ਮੈਂ ਕਿਸੇ ਦੀ ਹੋਰ ਸੰਤ ਭਗਤ ਦੀ ਗੱਲ ਨਹੀਂ ਕਰਦਾ। ਅੱਠ ਦਸ ਸਾਲ ਹੀ ਹੋਏ ਜੁੜਿਆਂ ਨੂੰ, ਕੋਈ ਜ਼ਿਆਦਾ ਨਹੀਂ। ਅਸੀਂ ਇਹਨੂੰ ਇੱਕੋ ਗੱਲ ਹੀ ਕਹਿਣੀ ਬਈ ਆਪਦਾ ਮਨ ਪੱਕਾ ਕਰ ਲਾ, ਕੱਲ੍ਹ ਨੂੰ ਫੇਰ ਨਾ ਕਿਤੇ ਨਾਈ ਦੀ ਦੁਕਾਨ ਤੇ ਚੱਲ ਜੀ ਨਾ। ਸਾਡੇ ਵੱਲੋਂ ਤਾਂ ਇੱਕ ਹੀ ਜੁੜ ਜੇ ਸੌ ਵਰਗਾ, ਪਰ ਤੁਹਾਨੂੰ ਜੁੜਨਾ ਪੈਣਾ। ਜੇ ਗੁਰੂ ਕੋਲੋਂ ਦਾਤਾਂ ਲੈਂਦੇ ਜੇ ਨਾ, ਉਹਨਾਂ ਨੇ ਤੁਹਾਡੇ ਲਈ ਕੁਰਬਾਨੀਆਂ ਦਿੱਤੀਆਂ ਨੇ, ਚਾਰ ਪੁੱਤ ਵਾਰੇ, ਮਾਂ ਵਾਰੀ, ਪਿਓ ਵਾਰਿਆ, ਆਪਣਾ ਆਪ ਵਾਰਿਆ, ਤੇ ਉਹਨਾਂ ਤੇ ਰੱਖਿਆ ਹੀ ਕੁਛ ਨਹੀਂ। ਤੇ ਅਸੀਂ ਇੱਕ ਉਹਨਾਂ ਲਈ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਨਹੀਂ ਕਰ ਸਕਦੇ, ਬਾਣੀ ਨਹੀਂ ਪੜ੍ਹ ਸਕਦੇ, ਗੁਰੂ ਵਾਲੇ ਨਹੀਂ ਬਣ ਸਕਦੇ, ਫਿਰ ਤਾਂ ਸਾਡਾ ਜੀਵਨ ਧ੍ਰਿਗ ਹੈ। ਧ੍ਰਿਗ ਜੀਵ ਹੈ, ਧ੍ਰਿਗ ਜੀਵਾਸ। ਕਿਸੇ ਨੂੰ ਸੌ ਵਾਰੀ ਫਿੱਟੇ ਮੂੰਹ ਕਹੀਏ ਨਾ, ਇੱਕ ਵਾਰੀ ਧ੍ਰਿਗ ਬਣ ਜਾਂਦਾ। ਇਹ ਸੋਚ ਲਓ।
ਆਓ ਸਾਰੇ ਇੱਕ ਵਾਰੀ ਹਾਜ਼ਰੀਆਂ ਲਵਾਈਏ, ਪੜ੍ਹੀਏ। ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਆਪਣੀ ਸੰਗਤ ਵਿੱਚ ਰਲਾ ਲੈਣ, ਸਾਨੂੰ ਵੀ ਆਪਣਾ ਬਣਾ ਲੈਣ। ਇੱਕ ਯਾਦ ਉਹਨਾਂ ਦੀ ਬਾਕੀ ਰਹੀ, ਸਭ ਕਿਛ ਆਪਣਾ ਵਾਰ ਗਏ। ਇੱਕ ਯਾਦ ਉਹਨਾਂ ਦੀ ਬਾਕੀ ਰਹੀ, ਸਭ ਕਿਛ ਆਪਣਾ ਵਾਰ ਗਏ। ਇੱਕ ਯਾਦ ਉਹਨਾਂ ਯਾਦ ਉਹਨਾਂ ਦੀ। ਵਾਹ ਵਾਹ, ਸਾਰੇ ਬੋਲੋ, ਸ਼ਾਬਾਸ਼। ਇੱਕ ਯਾਦ ਉਹਨਾਂ ਦੀ ਬਾਕੀ ਰਹੀ, ਹੋਰ ਸਭ ਕੁਛ ਆਪਣਾ ਵਾਰ ਗਏ। ਇੱਕ ਯਾਦ ਉਹਨਾਂ ਦੀ ਬਾਕੀ ਰਹੀ, ਹੋਰ ਸਭ ਕੁਛ ਆਪਣਾ ਵਾਰ ਗਏ। ਇੱਕ ਯਾਦ ਉਹਨਾਂ ਦੀ ਵਾਹ ਵਾਹ, ਵਾਹਿਗੁਰੂ, ਵਾਹ ਵਾਹ। ਹੋਰ ਸਭ ਕੁਛ ਆਪਣਾ ਵਾਰ ਗਏ, ਸਭ ਕੁਛ ਆਪਣਾ ਵਾਰ ਗਏ। ਵਾਹ ਵਾਹ, ਵਾਹਿਗੁਰੂ। ਹੋਰ ਸਭ ਕੁਛ ਆਪਣਾ ਵਾਰ ਗਏ, ਹੋਰ ਸਭ ਕੁਛ ਆਪਣਾ ਵਾਰ ਗਏ। ਹੋ ਇੱਕ ਯਾਦ ਉਹਨਾਂ ਦੀ ਬਾਕੀ ਰਹੀ, ਹੋਰ ਸਭ ਕਿਛ ਆਪਣਾ ਵਾਰ ਗਏ। ਇੱਕ ਯਾਦ ਉਹਨਾਂ ਦੀ ਬਾਕੀ ਰਹੀ, ਹੋਰ ਸਭ ਕਿਛ ਆਪਣਾ ਵਾਰ ਗਏ। ਹੋਰ ਸਭ ਕਿਛ ਆਪਣਾ ਵਾਰ ਗਏ, ਸਭ ਕਿਛ ਆਪਣਾ ਵਾਰ ਗਏ। ਹੋਰ
ਸਭ ਕਿਛ ਆਪਣਾ ਵਾਰ ਗਏ, ਸਭ ਕਿਛ ਆਪਣਾ ਵਾਰ ਗਏ।
ਵਾਹਿਗੁਰੂ। ਹੋਰ ਸਭ ਕਿਛ ਆਪਣਾ ਵਾਰ ਗਏ, ਹੋਰ ਹੋ ਵਾਰ ਗਏ, ਹੋਰ ਸਭ ਕਿਛ ਆਪਣਾ
ਵਾਰ ਗਏ, ਸਭ ਕਿਛ ਆਪਣਾ ਵਾਰ ਗਏ।
ਇੱਕ ਯਾਦ ਉਹਨਾਂ ਦੀ ਬਾਕੀ ਰਹੀ, ਇੱਕ ਯਾਦ ਉਹਨਾਂ ਦੀ ਬਾਕੀ ਰਹੀ।
ਯਾਦ ਉਹਨਾਂ ਦੀ ਬਾਕੀ ਰਹੀ, ਇੱਕ ਯਾਦ ਉਹਨਾਂ ਦੀ ਬਾਕੀ ਰਹੀ।
ਯਾਦ ਉਹਨਾਂ ਦੀ ਬਾਕੀ ਰਹੀ, ਇੱਕ ਯਾਦ ਉਹਨਾਂ ਦੀ ਬਾਕੀ ਰਹੀ, ਇੱਕ ਯਾਦ ਉਹਨਾਂ ਦੀ ਬਾਕੀ ਰਹੀ, ਹੋਰ ਸਭ ਕਿਛ ਆਪਣਾ ਵਾਰ ਗਏ। ਯਾਦ ਉਹਨਾਂ ਦੀ ਬਾਕੀ ਰਹੀ, ਹੋਰ ਸਭ ਕਿਛ ਆਪਣਾ ਵਾਰ ਗਏ।
ਯਾਦ ਉਹਨਾਂ ਦੀ ਬਾਕੀ ਰਹੀ, ਸਭ ਕਿਛ ਆਪਣਾ ਵਾਰ ਗਏ। ਯਾਦ ਉਹਨਾਂ ਦੀ ਬਾਕੀ ਰਹੀ, ਸਭ ਕਿਛ ਆਪਣਾ ਵਾਰ ਗਏ।
ਆਪਣਾ ਵਾਰ ਗਏ। ਇਹ ਕਦੇ ਬਹਿ ਬਹਿ ਕੇ ਮਹਿਸੂਸ ਕਰਿਆ ਕਰੋ। ਸਾਲ ਬਾਅਦ ਦਿਨ ਆਉਂਦਾ, ਸਾਡੀ ਜੜ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪਰਿਵਾਰ ਨੇ ਲਾਈ। ਤੁਹਾਡੇ ਨਾਮ ਨਾਲ ਕਿਸੇ ਨਾਲ ਵੀ ਸਿੰਘ ਨਹੀਂ ਸੀ ਲੱਗਣਾ ਜੇ ਗੁਰੂ ਗੋਬਿੰਦ ਸਿੰਘ ਨਾ ਹੁੰਦੇ। ਆ ਸਾਡਾ ਏਰੀਆ ਪਛੜਿਆ ਜ਼ਰੂਰ ਹੈ, ਪਰ ਮੈਂ ਇੱਕ ਗੱਲ ਜਾਣਦਾ ਕਿ ਜੇ ਤੁਹਾਨੂੰ ਕੋਈ ਸਮਝਾਉਣ ਵਾਲਾ ਮਿਲ ਜਾਵੇ ਨਾ, ਤੇ ਤੁਸੀਂ ਸਮਝ ਵੀ ਛੇਤੀ ਜਾਂਦੇ, ਕੋਈ ਔਖਾ ਨਹੀਂ। ਨਹੀਂ ਤਾਂ ਗੁਰਦੁਆਰਿਆਂ ਵਿੱਚ ਲੜੀ ਜਾਂਦੇ ਆ, ਕੋਈ ਕਿਸੇ ਗੱਲ ਤੋਂ ਲੜੀ ਜਾਂਦਾ, ਕੋਈ ਕਿਸੇ ਤੋਂ, ਕੋਈ ਪੰਚਾਇਤਾਂ ਤੋਂ। ਪਰ ਤੁਹਾਨੂੰ ਇਹ ਪਤਾ ਹੈ ਕਿ ਗੁਰਦੁਆਰੇ ਵਿੱਚ ਕੋਈ ਪੰਚਾਇਤ ਨਹੀਂ, ਕੋਈ ਸਿਆਸਤ ਨਹੀਂ, ਕੋਈ ਕੁਛ ਨਹੀਂ। ਉੱਥੇ ਗੁਰੂ ਦੀ ਗੱਲ ਹੈ। ਇੱਕ ਹੈ ਇੱਕ ਹੈ ਤੂੰ ਰਾਇਆ ਤਉ ਕਿਰਪਾ ਤੇ ਸੁਖ ਪਾਇਆ। ਜੇ ਤੁਸੀਂ ਸਾਰੇ ਇਕੱਠੇ ਹੋ ਕੇ ਗੁਰਦੁਆਰੇ ਆਉਂਦੇ ਹੋ ਨਾ, ਸ਼ਹੀਦੀ ਦਿਹਾੜੇ ਮਨਾਉਂਦੇ ਹੋ, ਗੁਰੂ ਦੀ ਯਾਦ ਵਿੱਚ ਜੁੜ ਜਾਂਦੇ ਹੋ, ਤੇ ਤੁਹਾਡਾ ਜੁੜਿਆ ਲੇਖੇ ਵਿੱਚ ਹੈ, ਤੁਹਾਡਾ ਕਦੇ ਵੀ ਉਹ ਬਿਰਥਾ ਨਹੀਂ ਜਾਵੇਗਾ। ਸੋ ਇੰਨੀਆਂ ਕੁ ਹਾਜ਼ਰੀਆਂ ਮੇਰੇ ਵੱਲੋਂ ਪ੍ਰਵਾਨ ਕਰੋ। ਅੱਗੇ ਗੁਰਮੁਖ ਪਿਆਰਿਆਂ ਪਾਸੋਂ ਸਰਵਣ ਕਰੋ। ਭਾਈ ਲਵਪ੍ਰੀਤ ਸਿੰਘ ਲੱਭੂ ਇੱਥੇ ਰਹਿੰਦਾ ਹੈ ਗੁਰਮੁਖ ਪਿਆਰਾ, ਉਹਨੇ ਵੀਹ ਪੱਚੀ ਮਿੰਟ ਲਾਉਣੇ ਨੇ। ਉਸ ਤੋਂ ਬਾਅਦ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਫਾਜ਼ਿਲਕਾ ਤੋਂ ਮਿੰਟੂ ਵੀਰ ਜੀ, ਉਹਨਾਂ ਦੇ ਨਾਲ ਭਾਈ ਸਾਹਿਬ ਭਾਈ ਅਵਤਾਰ ਸਿੰਘ ਜੀ ਆਏ ਨੇ, ਉਹ ਵੀ ਇੱਕ ਸ਼ਬਦ ਦੀ ਹਾਜ਼ਰੀ ਭਰਨਗੇ। ਸਾਰਿਆਂ ਨੇ ਰਲ ਮਿਲ ਕੇ ਦਸ ਦਸ ਪੰਦਰਾਂ ਪੰਦਰਾਂ ਮਿੰਟ ਗੁਰੂ ਪਾਤਸ਼ਾਹ ਦੇ ਬੱਚਿਆਂ ਦੇ ਲਾਲਾਂ ਦੇ ਜੋ ਵਿਛੋੜੇ ਦੇ ਦਿਨ ਚੱਲ ਰਹੇ ਨੇ, ਸ਼ਹੀਦੀ ਦੇ ਦਿਨ ਚੱਲ ਰਹੇ ਨੇ, ਉਸ ਸੰਬੰਧ ਵਿੱਚ ਬਹਿ ਕੇ ਅਸੀਂ ਇੱਥੇ ਥੋੜ੍ਹਾ ਚਿਰ ਜੁੜੀਏ, ਸਾਡੀ ਵੀ ਫਤਿਹਗੜ੍ਹ ਸਾਹਿਬ ਹਾਜ਼ਰੀ ਲੱਗ ਜਾਵੇ। ਅਸੀਂ ਜਾ ਤਾਂ ਨਹੀਂ ਸਕੇ, ਪਰ ਇੱਥੇ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਬਹਿ ਕੇ ਹਾਜ਼ਰੀ ਲਵਾ ਲਈਏ, ਸਾਡੀ ਹਾਜ਼ਰੀ ਲੇਖੇ ਲੱਗ ਜਾਵੇ। ਭੁੱਲਿਆ ਚੁੱਕਿਆ ਮਾਫ ਕਰਨਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।